ਆ ਲਓ ਬਾਈ ਜੀ 2 ਲੱਖ ਰੁਪਈਆ, ਇੱਕ ਸਾਲ ਦੀ ਫਸਲ ਦੇ ਪੈਸੇ।
ਬਸ 2 ਲੱਖ?
ਜੱਸੀ, ਤੁਸੀਂ ਤੇ ਸ਼ਹਿਰ 'ਚ ਰਹਿ ਕੇ ਨੌਕਰੀ ਕਰਦੇ ਹੋ, ਹੁਣ ਤੁਹਾਨੂੰ ਕੀ ਪਤਾ ਪੂਰੇ ਪੈਸੇ ਦਿੱਤੇ ਜਾਣ ਡਏ ਜਾਂ ਘੱਟ ਪੈਸੇ ਦਿੱਤੇ ਜਾਣ ਡਏ ਆ। ਜੇ ਮੇਰੀ ਗੱਲ ਮੰਨੋ ਨਾ ਤੁਸੀਂ, ਹੁਣ ਫਸਲ ਦਾ ਹਿਸਾਬ ਕਿਤਾਬ ਆਪਣੇ ਕੋਲ ਰੱਖੋ।
ਕੋਈ ਗੱਲ ਨਹੀਂ ਬਾਈ ਜੀ, ਹੁਣ ਤੁਸੀਂ ਸਾਰਾ ਹਿਸਾਬ ਕਿਤਾਬ ਆਪਣੇ ਕੋਲ ਰੱਖੋ, ਮੈਂ ਹੋਰ ਕਿਤੇ ਦਿਹਾੜੀ ਕਰ ਲਿਆ ਕਰੂੰਗਾ।
ਆਲਾ ਛੋਟਿਆ 1.5 ਲੱਖ ਰੁਪਈਆ, ਐਤਕੀ ਇੱਕ ਸਾਲ ਦੀ ਫਸਲ ਦੇ ਪੈਸੇ।
ਬਾਈ ਜੀ, ਬਸ 1.5 ਲੱਖ ਰੁਪਈਆ?
ਯਾਰ ਬੜਾ ਪੰਗਾ ਖੇਤੀਬਾੜੀ 'ਚ, 50,000 ਦਾ ਨੁਕਸਾਨ ਹੋ ਗਿਆ। ਪਰ ਆ ਤੂੰ ਹੀ ਸਾਂਭ ਖੇਤੀਬਾੜੀ ਦਾ ਕੰਮ।
ਬਾਈ ਜੀ, 30,000 ਦਾ ਨੁਕਸਾਨ ਮੈਨੂੰ ਵੀ ਸੀ, ਪਰ ਮੈਂ ਆਪਣੇ ਕੋਲੋਂ 30,000 ਪਾ ਕੇ ਤੁਹਾਨੂੰ 2 ਲੱਖ ਪੂਰੇ ਕਰਕੇ ਦਿੱਤੇ ਸੀ। ਕਿਤੇ ਤੁਹਾਨੂੰ ਆ ਨਾ ਲੱਗੇ ਕਿ ਮੈਂ ਵਿੱਚੋਂ ਪੈਸੇ ਖਾਣ ਡਿਆ ਵਾਂ। ਬਾਈ ਜੀ, ਜਦੋਂ ਕਿਸੇ ਚੀਜ਼ ਦਾ ਹਿਸਾਬ ਕਿਤਾਬ ਹੋਣ ਡਿਆ ਹੋਵੇ ਨਾ, ਘਰ ਦੀਆਂ ਜਨਾਨੀਆਂ ਨੂੰ ਦੂਰ ਹੀ ਰੱਖਣਾ ਚਾਹੀਦਾ ਵਾ, ਨਹੀਂ ਤੇ ਆ ਜਨਾਨੀਆਂ ਜ਼ਮੀਨ ਜਾਇਦਾਦ ਦੇ ਨਾਲ ਨਾਲ ਸਾਨੂੰ ਆਪਣਿਆਂ ਤੋਂ ਵੀ ਵੱਖ ਕਰ ਦੇਣਗੀਆਂ। ਠੀਕ ਆ ਬਾਈ ਜੀ, ਮੈਂ ਚੱਲਦਾ ਹੁਣ।